ਸੋ ਅੱਗੇ ਵਧਦੇ ਹਾਂ ਖਬਰਾਂ 'ਚ। ਬੀਜੇਪੀ ਦੇ ਲੁਧਿਆਣਾ ਦੇ ਲੋਕ ਸਭਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਵੱਲੋਂ ਨੋਮੀਨੇਸ਼ਨ ਫਾਰਮ ਭਰਨ ਦੀ ਤਾਰੀਖ ਦਾ ਐਲਾਨ ਕਰ ਦਿੱਤਾ ਗਿਆ। ਰਵਨੀਤ ਸਿੰਘ ਬਿੱਟੂ ਕੱਲ ਯਾਨੀ ਕਿ ਦਸ ਤਰੀਕ ਨੂੰ ਭਰਨਗੇ ਆਪਣਾ ਨੋਮੀਨੇਸ਼ਨ ਫਾਰਮ। ਭਾਰਤ ਨਗਰ ਚੌਕ ਤੋਂ ਡੀਸੀ ਦਫ਼ਤਰ ਤੱਕ ਬੀਜੇਪੀ ਕਾਰਜਕਰਤਾਵਾਂ ਦੇ ਨਾਲ ਪੈਦਲ ਮਾਰਚ ਕਰ ਨੋਮੀਨੇਸ਼ਨ ਫਾਰਮ ਫਾਰਮ ਭਰਨ ਜਾਣਗੇ। ਰਵਨੀਤ ਸਿੰਘ ਬਿੱਟੂ ਦੇ ਵੱਲੋਂ ਨਾਮਜ਼ਦਗੀ ਭਰਨ ਦਾ ਐਲਾਨ ਕੀਤਾ ਗਿਆ ਹੈ।
ਦੇਖੋ, ਸ਼ਹਿਰ ਆ ਜਿਹੜੇ ਉਹ ਤਾਂ ਟੋਟਲ ਜਿਹੜੇ ਆ ਉਹ ਬੀਜੇਪੀ ਦੇ ਰੰਗ 'ਚ ਰੰਗੇ ਹੋਏ ਆ, ਉਹ 'ਚ ਤਾਂ ਕੋਈ ਸ਼ੱਕ ਹੀ ਹੈ ਨਹੀਂਗਾ। ਇਹ ਤਾਂ ਦਿਨ ਪਰ ਦਿਨ ਵਧਣਾ ਹੈ, ਜਿਉਂ-ਜਿਉਂ ਪ੍ਰਾਈਮ ਮਿਨਿਸਟਰ ਜੀ ਦੇ ਆਉਣ ਦੇ ਸਾਡੇ ਨੇੜੇ ਦਿਨ ਆਈ ਜਾਣਗੇ ਤੇ ਇਲੈਕਸ਼ਨ ਦੇ ਨੇੜੇ ਦਿਨ ਆਈ ਜਾਣਗੇ, ਇਹ ਕਿਉਂਕਿ ਮੋਮੈਂਟਮ ਬਣਦਾ ਏ। ਇਹ ਸ਼ਹਿਰ ਦਾ ਇਸ ਵੇਲੇ ਮੋਮੈਂਟਮ ਬਣਦਾ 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 ਇਹ ਲਹਿਰ ਦੇ ਰੂਪ 'ਚ ਜਿਹੜਾ ਏ ਉਹ ਧਾਰ ਗਿਆ ਏ। ਤੇ ਤੁਸੀਂ ਦੇਖੋਗੇ ਚਾਹੇ ਬੀਜੇਪੀ ਨੂੰ, ਚਾਹੇ ਕੋਈ ਕਾਂਗਰਸ ਦਾ ਸਾਡਾ ਵਰਕਰ ਆ, ਚਾਹੇ ਆਮ ਆਦਮੀ ਦਾ ਏ, ਚਾਹੇ ਅਕਾਲੀ ਦਲ ਦਾ ਏ, ਉਹ ਇਸ ਵਾਰ ਆਪ ਦੇ ਲਈ, ਅੱਗੇ ਪਾਰਟੀਆਂ ਲਈ ਵੋਟ ਕਰਦਾ ਸੀ, ਇਸ ਵਾਰ ਉਹ ਆਪ ਦੇ ਲਈ, ਆਪਣੇ ਭਵਿੱਖ ਦੇ, ਆਪਣੇ ਡਿਵੈਲਪਮੈਂਟ ਲਈ, ਬੱਚਿਆਂ ਦੀ ਉਹ ਵੋਟ ਬੀਜੇਪੀ ਨੂੰ ਕਰੇਗਾ।
ਕੰਪੀਟੀਸ਼ਨ ਕਿੰਨਾ ਕੁ ਟਫ ਲੱਗ ਰਿਹਾ, ਕਿਉਂਕਿ ਹਰ ਇੱਕ ਪਾਰਟੀ ਆਪਣਾ ਪੂਰਾ ਜ਼ੋਰ ਲਾਉਂਦੀ ਪਈ ਹੈ?
ਨਹੀਂ, ਦੇਖੋ, ਮੈਨੂੰ ਨਹੀਂ ਇਹ ਗੱਲ ਪਤਾ ਵੀ ਕਿਸੇ ਪਾਰਟੀ ਦਾ ਕੀ ਆ। ਮੈਨੂੰ ਤਾਂ ਇਹ ਪਤਾ ਵੀ ਬੀਜੇਪੀ ਦਾ ਜਿਹੜਾ ਵਰਕਰ ਆ, ਕਾਰਜਕਰਤਾ ਏ, ਉਹ ਦਿਨ ਰਾਤ ਕਰ ਰਿਹਾ, ਉਹ ਕੋਈ ਕਮੀ ਨਹੀਂ ਛੱਡ ਰਿਹਾ, ਕਿਉਂਕਿ ਚਾਅ ਏ ਮਨ 'ਚ, ਬਹੁਤ ਚਿਰ ਬਾਅਦ ਮੌਕਾ ਮਿਲਿਆ ਏ ਮੋਦੀ ਸਾਹਿਬ ਨੂੰ ਵੋਟ ਕਰਨ ਦਾ ਤੇ ਉਹ ਚਾਅ ਏ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰ ਰਿਹਾ, ਦਸ ਤਰੀਕ ਨੂੰ ਦਸ ਤਰੀਕ ਨੂੰ ਅਸੀਂ ਦਸ ਵਜੇ ਜਿਹੜੀ ਆ ਨੋਮੀਨੇਸ਼ਨ ਉਦਣ ਕਾਗਜ਼ ਦਾਖਲ ਕਰਾਂਗੇ ਤੇ ਸਾਰਿਆਂ ਨੇ ਉਦਣ ਵੱਡੀ ਗਿਣਤੀ ਜਿਹੜਾ ਏ ਉਹ ਪਹੁੰਚਣਾ ਏ। ਡੀਸੀ ਦਫ਼ਤਰ ਆਪਾਂ ਸਾਰੇ ਭਾਰਤ ਨਗਰ ਚੌਂਕ ਤੇ ਇਕੱਠੇ ਹੋ ਕੇ।